ਸਾਰੇ ਹੀ ਨਤਮਸਤਕ ਨੇ।
ਬਸ ਲੋ ਜੀ, ਪੌਪਕੌਰਨ ਦਾ ਲੰਗਰ, ਮਟਰ ਪਨੀਰ, ਕੜੀ।
ਲੰਗਰ ਵੀ ਤਿਆਰ ਹੋ ਗਈ, ਲੰਗਰ ਵੀ ਤਿਆਰ। ਆ ਜਾਓ, ਆ ਜਾਓ ਪੰਡਿਤ ਜੀ, ਆ ਜਾਓ।
ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਕੁਝ ਮਾਤਾ ਚਿੰਤਪੁਰਨੀ ਮੇਲਿਆਂ ਨਾਲ ਸੰਬੰਧਿਤ ਵੀਡੀਓ ਅੱਜ ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਕਾਫੀ ਵਧੀਆ ਤਰੀਕੇ ਨਾਲ ਬਣਾਈ ਹੋਈ ਸੀ ਵੀਡੀਓ, ਤੇ ਆਪਾਂ ਕਿਹਾ ਚਲੋ ਮਾਤਾ ਜੀ ਰਾਣੀ ਦੇ ਮੇਲਿਆਂ ਤੋਂ ਬਾਅਦ ਆਪਾਂ ਬਲੌਗ ਪਾਵਾਂਗੇ ਉਹ ਵਾਲਾ। ਤੇ ਬਾਕੀ ਤੁਸੀਂ ਬਲੌਗਸ ਨੂੰ ਕਾਫੀ ਪਿਆਰ ਦਿੱਤਾ, ਜੋ ਵੀ ਆਪਾਂ ਪਾਏ ਆ ਬਲੌਗ ਮਾਤਾ ਚਿੰਤਪੁਰਨੀ ਦੇ ਮੇਲਿਆਂ ਦੇ, ਤੇ ਮਾਤਾ ਚਿੰਤਪੁਰਨੀ ਭਵਨਾਂ ਤੇ ਵੀ ਗਏ ਸੀਗੇ, ਉੱਥੋਂ ਵੀ ਸਾਨੂੰ ਬਹੁਤ ਸਾਰਾ ਪਿਆਰ ਮਿਲਿਆ, ਤੇ ਐਦੀ ਪਿਆਰ ਤੇ ਸਪੋਰਟ ਬਣਾਈ ਰੱਖਿਓ। ਤੇ ਬਾਕੀ ਤੁਹਾਨੂੰ ਮੇਲਿਆਂ ਵਿੱਚ ਕਾਫੀ ਸਾਰੇ ਯੂਟਿਊਬਰਸ ਨੇ ਬਲੌਗ ਪਾਏ ਹੋਏ ਸੀਗੇ, ਦਰਸ਼ਨ ਮੇਲੇ ਕਾਫੀ ਵਧੀਆ ਤਰੀਕੇ ਨਾਲ ਕਰਾਏ, ਜੋ ਵੀ ਲੰਗਰ ਸੇਵਾ ਹੋ ਰਹੀ ਸੀ ਜਾਂ ਜੋ ਵੀ ਮਤਲਬ ਚੱਲ ਰਿਹਾ ਸੀ ਮੇਲਿਆਂ ਵਿੱਚ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਆ, ਦਿਖਾਇਆ ਵੀ ਹੈਗਾ ਆ। ਤੇ ਚਲੋ ਅਸੀਂ ਵੀ ਤੁਹਾਨੂੰ ਮੇਲਿਆਂ ਨਾਲ ਰਿਲੇਟਡ ਕੁਝ ਦਿਖਾਉਂਦੇ ਆ ਬਹੁਤ। ਚਲੋ ਜੀ, ਵਧਦੇ ਆ ਵੀਡੀਓ ਵਾਲੀ ਸਾਈਡ ਨੂੰ, ਤੇ ਆਪਣੀ ਪਿਆਰ ਤੇ ਸਪੋਰਟ ਇੱਦਾਂ ਹੀ ਬਣਾਈ ਰੱਖਿਓ ਦੋਸਤੋ, ਜਿੱਦਾਂ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੀ ਆ। ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਇੱਦਾਂ ਹੀ ਲਿਆ ਕੇ ਦਿਖਾਉਂਦੇ ਰਹਾਂਗੇ। ਤੇ ਚਲੋ ਦੋਸਤੋ, ਵਧਦੇ ਆ ਵੀਡੀਓ ਵਾਲੀ ਸਾਈਡ ਨੂੰ। ਲੋ ਜੀ, ਸਵੇਰੇ ਸਵੇਰੇ ਟਾਈਮ ਲੱਗਾ ਜੀ ਨੰਦਾ ਚੋਰ ਜ਼ਿਲ੍ਹਾ ਹੁਸ਼ਿਆਰਪੁਰ ਵਾਲਿਆ ਲੰਗਰ ਚੱਲ ਰਿਹਾ ਜੀ, ਬ੍ਰੈਡ ਪਕੌੜੇ ਤੇ ਚਾਹ।
ਸਾਰੇ ਹੀ ਨਤਮਸਤਕ ਨੇ।
ਮਟਰ ਪਨੀਰ, ਕੜੀ ਚਾਵਲ ਤੇ ਖੱਟਾ। ਬਸ ਲੋ ਜੀ, ਪੌਪਕੌਰਨ ਦਾ ਲੰਗਰ ਲੱਗਾ ਹੋਇਆ ਨੇੜੇ ਸ਼ਾਹ ਨੂਰ ਜਮਾਲ ਦਰਬਾਰ। ਆਹ ਦੇਖੋ ਛੋਟੇ ਛੋਟੇ ਸੇਵਾਦਾਰ। ਤੇ ਇੱਧਰ ਸਾਹਮਣੇ ਲੱਗਿਆ ਜੀ camp, ayurvedic free medical camp, ਜੋ ਕਿ ਆਪਣੇ ਹੁਸ਼ਿਆਰਪੁਰ ਵਾਲਿਆਂ ਨੇ ਲਾਇਆ ਹੋਇਆ ਡਾਕਟਰ ਸਾਹਿਬ ਨੇ। ਬਹੁਤ ਦਵਾਈਆਂ ਮਤਲਬ ਅਸਰਕਾਰ ਹੈਗੀਆਂ, ਜਿਨ੍ਹਾਂ ਨੇ ਵੀ ਆਣਾ ਤਾਂ ਦਵਾਈਆਂ ਲੈ ਸਕਦੇ ਆ। ਕਿਸੇ ਨੂੰ ਪੇਟ ਦੀ ਸਮੱਸਿਆ ਹੋਵੇ, ਹਰ ਤਰ੍ਹਾਂ ਦੀ ਦਵਾਈ ਇੱਥੋਂ ਮਿਲਦੀ ਹੈ ਆਯੁਰਵੈਦਿਕ। ਸੇਵਾਦਾਰ।
ਦੇਖੋ ਜੀ, ਚਾਰੇ ਪਾਸੇ ਲੰਗਰ ਹੀ ਲੰਗਰ ਆ ਜੀ, ਚਾਰੇ ਪਾਸੇ ਲੰਗਰ ਆ, ਸਾਹਮਣੇ ਵੀ ਲੰਗਰ ਆ ਜੀ, ਚਾਰੇ ਪਾਸੇ ਲੰਗਰ ਲੰਗਰ।
ਤੇ ਸਵੀਟ ਗਰਮ ਗਰਮ।
ਚੌਹਾਲ ਰੋਡ ਤੇ ਲੱਗ ਚੁੱਕਾ ਜੀ ਫਿਰ ਕਿਲੋਮੀਟਰਾਂ ਦਾ ਜਾਮ, ਚੈੱਕ ਕਰ ਸਕਦੇ ਹੋ ਜੀ। ਪੁਲਿਸ ਵਾਲੇ ਹੁਣ ਹਟਾਉਣਗੇ ਟ੍ਰੈਫਿਕ ਸਾਰਾ। ਚੇਅਰਮੈਨ ਜਾ ਰਿਹਾ ਜੀ, ਬਚਾਅ ਹੋ ਗਿਆ। ਉੱਪਰੋਂ ਕਰਕੇ ਬਣਾ ਲਓ।
ਲੋ ਜੀ, ਲੱਗਾ ਹੋਇਆ ਜਾਮ ਬਹੁਤ ਤਕੜਾ, ਚੈੱਕ ਕਰ ਸਕਦੇ ਹੋ। ਉੱਪਰ ਵਾਲੀ ਬਹੁਤ ਜ਼ਿਆਦਾ ਬੱਦਲ, ਬਾਰਿਸ਼ ਆਉਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ ਜੀ। ਜਾਮ ਚੈੱਕ ਕਰੋ ਜੀ। ਹਾਂਜੀ, ਫਿਰ ਦੋਸਤੋ, ਅੱਜ ਦੇ ਬਲੌਗ ਚ ਇੰਨਾ ਹੀ। ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਓ, ਪਰ ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਦੋਸਤੋ। ਚਲੋ, ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ ਦੋਸਤੋ, jai mata di ਸਾਰਿਆਂ ਨੂੰ।